ਸਿੱਧੂਪੁਰ ਏਕਤਾ ਵੱਲੋਂ ਜੀ, ਜਿਹੜੀਆਂ ਸਾਡੀਆਂ ਤਿਆਰੀਆਂ ਸੀ, ਆਪਣੇ ਹੱਕ ਮੰਗਣ ਵਾਸਤੇ ਆਏ ਹਾਂ ਜੀ ਇੱਥੇ। ਸਾਡੇ ਨਾਲ ਇਹ ਵਤੀਰਾ ਜਿਹੜੀਆਂ ਸਰਕਾਰਾਂ ਨੇ ਅੱਤਵਾਦ ਵਾਲਾ ਕਰਦੀਆਂ ਨੇ। ਅਸੀਂ ਇਹ ਦੇਸ਼ ਦੇ ਵਾਸੀ ਹਾਂ, ਦੇਸ਼ ਦੇ ਵਿੱਚ ਪਲੇ ਹਾਂ, ਦੇਸ਼ ਦੇ ਵਿੱਚ ਰਹਿੰਦੇ ਹਾਂ। ਅਸੀਂ ਆਪਣੇ ਹੱਕ ਵੀ ਨਹੀਂ ਇਹਨਾਂ ਕੋਲ ਲੈ ਸਕਦੇ। ਸਾਡੇ ਨਾਲ ਉਹ ਕੰਮ ਕਰਨ ਜਿਹੜਾ 84 ਦੇ ਵਿੱਚ ਹੋਇਆ ਸੀ, ਜਿਹੜਾ ਸਰਕਾਰਾਂ ਨੇ 84 'ਚ ਕੀਤਾ ਸੀ, ਸਾਨੂੰ ਅਜੇ ਵੀ ਅੱਤਵਾਦ ਮੰਨਦੇ ਆ। ਫਿਰ ਸਾਡਾ ਫਰਜ਼ ਬਣਦਾ ਵਾ, ਫਿਰ ਅਸੀਂ ਇਹਨਾਂ ਦੇ ਨਾਲ ਕੀ ਕਰਨਾ? ਅਸੀਂ ਪਾਕਿਸਤਾਨ ਦੇ ਵਿੱਚ ਜਾ ਸਕਦੇ ਹਾਂ।
ਤੁਸੀਂ ਸਭ ਤੋਂ ਅੱਗੇ ਅਗਵਾਈ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ ਵੀ ਆਪਾਂ ਅੱਗੇ ਵਧਣ ਲੱਗੇ ਹਾਂ ਬੈਰੀਕੇਡ?
ਅੱਗੇ ਜੀ ਅਸੀਂ ਵੱਧ ਚੜ੍ਹ ਕੇ ਜਾਵਾਂਗੇ ਜੀ।
ਅੱਗੇ ਕਿੱਲ ਕੁੱਲ ਬੜੇ ਕੱਢੇ ਆ, ਕਿਸ ਤਰ੍ਹਾਂ ਦਾ ਫਿਰ ਸਿਸਟਮ ਆ?
ਸਿਸਟਮ ਜੀ ਜਿਹੜਾ ਸਾਨੂੰ ਹਰਿਆਣੇ ਵੱਲੋਂ ਮਿਲਿਆ ਤਾਂ ਬਹੁਤ ਵਧੀਆ ਮਿਲਿਆ। ਹਰਿਆਣਾ ਸਾਡਾ ਭਾਈ ਸਾਡੇ ਨਾਲ ਖੜਾ ਵਾ, ਸਾਡੇ ਕੋਲ ਖੜੇ ਨੇ, ਪਰ ਅਸੀਂ ਆਪਣੇ ਇਹ ਜਿਹੜੇ ਟਰੈਕਟਰ ਆ, ਇਹਨਾਂ ਦੇ ਨਾਲ ਬੈਰੀਅਰ ਤੋੜ ਕੇ ਅਗਾੜੀ ਜਾਵਾਂਗੇ।
ਤੇ ਕਦੋਂ ਤੱਕ ਪਹੁੰਚ ਜਾਓਗੇ ਦਿੱਲੀ ਫਿਰ?
ਹਾਂਜੀ।
ਦਿੱਲੀ ਕਦੋਂ ਤੱਕ ਪਹੁੰਚ ਜਾਓਗੇ?
ਦਿੱਲੀ ਅਸੀਂ ਕੱਲ੍ਹ ਕੂਚ ਕਰ ਜਾਂਗੇ। ਅੱਜ ਹੁਣ 2 ਘੰਟੇ ਤੱਕ ਕਰਦਾ। ਕਿੰਨਾ ਚਿਰ ਬੰਬ ਮਾਰਨਗੇ, ਕਿੰਨੇ ਕੁ ਬੰਦੇ ਸਾਡੇ ਖਤਮ ਕਰ ਦੇਣਗੇ? ਅਸੀਂ ਆਏ ਮਰਨ ਵਾਸਤੇ ਆ। 2 ਘੰਟੇ ਤੋਂ ਪਹਿਲਾਂ ਪਹਿਲਾਂ ਖਤਮ ਕਰ ਦਾਂਗੇ ਜੀ। ਫਿਰ ਭਾਈ ਆਪਣਾ ਹਰਿਆਣਾ ਭਾਈ ਜਿਹੜਾ ਵਾ, ਜਦੋਂ ਪਿੱਛੇ ਆਊਗਾ, ਅਸੀਂ ਗਾਂਹ ਜਾਵਾਂਗੇ। ਸਾਡਾ ਭਾਈ ਜਿਹੜਾ ਹਰਿਆਣਾ ਸਾਡੇ ਨਾਲ ਖੜਾ ਵਾ, ਬਾਕੀ ਅਸੀਂ ਹੁਣ ਹਰਿਆਣੇ ਵਾਲਿਆਂ ਨੂੰ ਪਿੱਛੇ ਕਰਕੇ ਆਪ ਅਗਾੜੀ ਜਾਵਾਂਗੇ, ਮਰਨ ਵਾਸਤੇ ਜਾਵਾਂਗੇ, ਮਰਨ ਵਾਸਤੇ ਆਏ।